ਕਿਸਾਨਾਂ ਦੇ ਇੱਕ ਵਫਦ ਦੀ ਪੁਲਿਸ ਤੇ ਅਧਿਕਾਰੀਆਂ ਨਾਲ ਹੋਈ ਮੀਟਿੰਗ ਜਿਸ ਤੋਂ ਬਾਅਦ ਕਿਸਾਨ ਆਗੂ ਜਸਵਿੰਦਰ ਸਿੰਘ ਲੋਂਗੋਵਾਲ ਨੇ ਦੱਸਿਆ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਸਾਨੂੰ ਪ੍ਰੋਸਾ ਦਿਵਾਇਆ ਗਿਆ ਕਿ ਸਾਡੀਆਂ ਜੋ ਮੰਗਾਂ ਆ ਉਹ ਮੰਨੀਆਂ ਜਾਣਗੀਆਂ ਤਾਂ ਅਸੀਂ ਦਰਨਾ ਖਤਮ ਕਰ ਰਹੇ ਹਾਂ ਜੇਕਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਤਾਂ ਸਾਡਾ ਦਰਨਾ ਲਗਾਤਾਰ ਜਾਰੀ ਰਹੇਗਾ ਡੀਐਸਪੀ ਮਾਮਲੇ ਤੇ ਵੀ ਦੋਨਾਂ ਧਿਰਾਂ ਨੇ ਕਿਹਾ ਕਿ ਜੋ ਡੀਐਸਪੀ ਨਾਲ ਟਕਰਾਰ ਹੋਈ ਸੀ ਉਸ ਦਾ ਵੀ ਦੱਬੀ ਜਵਾਨ ਵਿੱਚ ਦੋਨਾਂ ਧਿਰਾਂ ਦੇ ਨਾਲ ਸਮਝੌਤਾ ਹੋ ਗਿਆ। ਹੁਣ ਜਿਹੜੀ ਮੀਟਿੰਗ ਹੋਈ ਹੈ ਕੀ ਵਾਹ। ਦੇਖੋ ਦੋ ਮੀਟਿੰਗਾਂ ਸਾਡੀਆਂ ਇੱਥੇ ਨਾਦੇ ਦੇ ਡੀਐਸਪੀ ਦਫ਼ਤਰ ਵਿੱਚ ਪੁਲਿਸ ਪ੍ਰਸ਼ਾਸਨ ਨਾਲ ਹੋਈਆਂ। ਪਹਿਲੀ ਮੀਟਿੰਗ 'ਚ ਦੋਵੇਂ ਪੱਖ ਵਿਚਾਰੇ ਗਏ, ਦੂਜੀ ਮੀਟਿੰਗ ਦੇ ਵਿੱਚ ਹੁਣ ਜਿਹੜੇ ਬਹੁਤ ਸਿੱਟੇ ਤੇ ਪਰੂਜੇ ਹੋ ਗਏ। ਕਿ ਅਸੀਂ ਤਰੰਤ ਜਿਹੜੀ ਐਫਆਈਆਰ ਹੈ ਆਪਣੀ ਐਪਲੀਕੇਸ਼ਨ ਦੇ ਆਧਾਰ 'ਤੇ ਉਹ ਦਰਜ ਕਰਨ ਲੱਗਦੇ ਹਾਂ। ਜਦੋਂ ਤਰੰਤ ਸਾਡੀ ਐਫਆਈਆਰ ਤਿਆਰ ਹੋ ਗਈ ਅਸੀਂ ਤੁਹਾਨੂੰ ਕਾਪੀ ਦੇ ਦਿੰਦੇ ਹਾਂ। ਕਿਹੜੀ ਐਫਆਈਆਰ ਦੀ ਗੱਲ ਕਰਦੇ? ਕਿਹੜੀ ਦੋ ਸਾਡੀਆਂ ਟਰਾਲੀਆਂ ਦਾ ਸੰਭੂਤ ਤੌਰ 'ਤੇ ਚੋਰੀ ਹੋਈਆਂ ਸੀ। ਕੋਈ 90 ਦੇ ਵਿੱਚ ਆਈਆਂ ਸੀ। ਸਪੂਤਕ ਕੌਂਕੈਸ ਦਾ ਸਮਾਨ ਬਰਾਮਦ ਹੋਇਆ। ਇੱਕ ਟਰਾਲੀ ਜਿਹੜੇ ਸੁੰਨੀ ਜਗ੍ਹਾ ਦੇ ਵਿੱਚ ਖੜੀ ਕੀਤੀ ਗਈ ਸੀ। ਅਸੀਂ ਮੰਗ ਕੀਤੀ ਤੇ ਐਫਆਈਆਰ ਦਰਜ ਕਰਕੇ ਬੰਦੇ ਤੇ ਬਾਈ ਨੇ ਪ੍ਰਤੀਕ ਰਿਖਤ ਇਹ ਕੇਸ ਹੈ ਜਿਹੜਾ ਇਹ ਇੰਨਾ ਜਲਦੀ ਸਾਨੂੰ ਪੁੱਟ ਕਰਕੇ ਤੇ ਉਹ ਬੰਦੇ ਦੀ ਗ੍ਰਿਫਤਾਰੀ ਕਰੇ ਉਹ ਰਮਾਨ ਨੇ ਕਿ ਤਾਂ ਕਿ ਸੱਚ ਲੋਕਾਂ ਦੇ ਸਾਹਮਣੇ ਆਵੇ ਕਿੰਨਾ ਸਮਾਨ ਉਹਨਾਂ ਦੀਆਂ ਦੇ ਵਿੱਚ ਬਹੁਤ ਸਾਰਾ ਸਮਾਨ ਸੀ ਜਿਹਦੇ ਵਿੱਚ ਭਾਂਡੇ ਸੀਗੇ ਕੱਪੜੇ ਸੀਗੇ ਸਿਲੰਡਰ ਸੀਗੇ ਏ.ਸੀ. ਸੀਗੇ ਕੂਲਰ ਸੀਗੇ ਪੱਖੇ ਸੀਗੇ ਇਹ ਸਾਰੇ ਕਿੰਨੇ ਬੰਦੇ ਝੜ ਰਹੇ ਹੈਗੇ ਕਿਹਦੇ ਟਰੈਕਟਰ ਗਏ ਆ ਕੀ ਦੇ ਕਰੇ ਟਰਾਲੀਆਂ ਖੜੀਆਂ ਗਈਆਂ ਕਿਹੜਾ ਕੁਆੜੀਆ ਇਹਦਾ ਵੱਡੇ ਹੋਏ ਸਮਾਨ ਨੂੰ ਲੈ ਇੱਕ ਪੰਕਚਤ ਕੋਲ ਪਰਚੇ ਦਰਜ ਹੈ ਨਾ ਹੁਣ ਤੁਸੀਂ ਦੂਜੀ ਦੀ ਮੰਗ ਕਰਦੇ ਜਿਹੜੀ ਲਵਾਰਤ ਮਿਹਰੀਟਰ ਬਿਲਕੁਲ ਫੂਟ ਕਾਰਟੇਜ ਤੇ ਇੱਕ ਪਰਚਾ ਹੋਰ ਦਰਜੇ ਕਰਾਉਣ ਦੀ ਮੰਗ ਕਰਦੇ ਲਵਾਰਤ ਵੀ ਟਰਾਲੀ ਵਾਲਾ ਵੀ ਤੇ ਜਿਹੜੀ ਟਰਾਲੀ ਦੇ ਟਾਇਰ ਕਦੇ ਤਰਖਤ ਹੋਣੇ ਰਹਿੰਦੇ ਸੀ ਉਹਦੇ ਸਨਾਖ ਇਥੇ ਉਹ ਪਰਚਾ ਵੀ ਉਸੇ ਪੰਕਚਤ ਤੇ ਹੋਊਗਾ ਕਿਉਂਕਿ ਉਹ ਵੀ ਉਹਦੇ ਅੰਦਰ ਸਮਾਨ ਬਰਾਮਦ ਹੋਇਆ ਸੋ ਇਸ ਕਰਕੇ ਇਹਨਾਂ ਨੇ ਪ੍ਰਸ਼ਾਸਨ ਦੇ ਭਰੋਸਾ ਝੁੱਟਾ ਦੇਖਦੇ ਕਿੰਨੇ ਸਮੇਂ ਚ ਬਈਆ ਲਾ ਚੁੱਕੇ ਸਾਡੇ ਕੋਈ ਆ ਜਾਂਦੀ ਹੈ ਯਕੀਨਨ ਅਸੀਂ ਉੱਥੇ ਬੈਠੇ ਹਾਂ ਤੋਂ ਬਾਅਦ ਨਾਲ ਦੀ ਨਾਲ ਅਸੀਂ ਮੰਗ ਕੀਤੀ ਹੈ ਵੀ ਜਿਹੜਾ ਇਹ ਕੇਸ ਹੈਗਾ ਇਹ ਸੀਆਈ ਸਟਾਫ ਨੂੰ ਕਟਿਆਲੇ ਨੂੰ ਦਿੱਤਾ ਜਾਵੇ ਤਾਂ ਕਿ ਇਹ ਸਾਨੂੰ ਜੋ ਲੱਗ ਰਿਹਾ ਵੀ ਪ੍ਰਸ਼ਾਸਨ ਦਾ ਜੋ ਇਹ ਰਵਈਆ ਇੱਥੋਂ ਦੇਦਾ ਨਾ ਭੇਜਦਾ ਇਹ ਸਾਡੇ ਕੇਸ ਨੂੰ ਬੰਦੇ ਨਹੀਂ ਲਾਏਗਾ ਕਿਉਂਕਿ ਦਬਾਅ ਕਿਤੇ ਨਾ ਕਿਤੇ ਪੋਲੀਟਿਕਲ ਪਾਰਟੀਆਂ ਦੇ ਹੁੰਦੇ ਐ ਜਿਵੇਂ ਆਮ ਆਦਮੀ ਪਾਰਟੀ ਦੇ ਵਿੱਚ ਇੱਕ ਜਿਆ ਪੱਕੀ ਹੋਣੀ ਜਹਾ ਦੀ ਪਤਨੀ ਸ੍ਰੀਮਤਾ ਚਾਵਲਾ ਇਥੋਂ ਦੀ ਨਗਰ ਕੌਂਸਲ ਦੀ ਪ੍ਰਧਾਨ ਸੀ ਅਸੀਂ ਨੇ ਇਹ ਮੰਗ ਰੱਖੀ ਹੈ ਤੇ ਪ੍ਰਸ਼ਾਸਨ ਨੇ ਹਮੇਸ਼ਾ ਭਰੀ ਵੀ ਇਹ ਕੇਸ ਤੁਹਾਡਾ ਸੀਆਈ ਨੂੰ ਜਿਹੜਾ ਅੱਜ ਇਨਸੀਡੈਂਟ ਹੈ ਜਿਹੜਾ ਡੀਐਮਪੀ ਦਾ ਜਿਹੜਾ ਕਲੈਸ਼ ਹੋਇਆ ਜੀ ਉਹਦੇ 'ਚ ਕੀ ਲੇਖੋ ਡੀਐਸਪੀ ਦਾ ਜਿਹੜਾ ਮਸਲਾ ਸੀ ਉਹ ਸੀ ਕਿਉਂਕਿ ਡੀਐਸਪੀ ਜੋ ਬੇਟੀ ਹੈ ਆਪਣੇ ਪਰਿਵਾਰਾਂ ਤੋਂ ਜੀ ਪਹਿਲਾਂ ਵੀ ਇਹੀ ਗੱਲ ਕਹਿੰਦੀ ਸਾਡਾ ਕੋਈ ਉਹਦੇ ਕਸੂਰ ਨਹੀਂ ਸੀ ਨਾ ਹੀ ਕੋਈ ਦੋਸਤ ਉਹਨਾਂ ਨੂੰ ਥੱਲੀ ਕਰਵਾਈ ਹੈ ਵੀ ਦੇਖੋ ਸਾਡਾ ਕੋਈ ਅਫਰਾ ਕਿਤੇ ਨੂੰ ਇਸ ਤਰ੍ਹਾਂ ਮਾੜੇ ਚੰਗੇ ਸ਼ਬਦ ਬੋਲਣ ਦਾ ਨਹੀਂ ਸੀ ਨਾ ਅਸੀਂ ਬੋਲੇ ਇਹਦੇ 'ਚ ਤੁਸੀਂ ਵੀ ਸਾਡੇ ਆਲਾਨੀਆਂ ਪ੍ਰੋਗਰਾਮ ਦੇ ਵਿੱਚ ਜੇਕਰ ਕੈਂਟ ਲੱਗੇ ਤੇ ਦਰੀਆਂ ਵਿਸ਼ਿਆਂ ਨੇ ਲੰਘੋਗੇ ਤਾਂ ਤੁਸੀਂ ਵੀ ਦੇਖੋ ਵੀ ਐਡਾ ਕੀ ਇਹ ਅਮਰਜੇਤੀ ਕੰਮ ਕੀ ਅਸੀਂ ਸਟੇਜ ਤੇ ਤਾਂ ਬੈਠੇ ਸੀਗੇ ਸਾਡੇ ਕੋਲ ਆ ਜਾਂਦੇ ਸਾਨੂੰ ਮਿਲ ਲੈਂਦੇ ਕੋਈ ਅਮਰਜੇਤੀ ਕੰਮ ਦੀ ਉਲੰਘਣਾ ਤੇ ਕੰਮ ਚੱਲਣਾ ਹੋ ਰਿਹਾ ਨਾ ਚੱਲਦੇ ਪ੍ਰੋਗਰਾਮਾਂ ਦੇ ਵਿੱਚ ਅਸੀਂ ਦੇਖ ਲੈਂਦੇ ਜੇ ਸਾਨੂੰ ਲੱਗਦਾ ਲੰਘਾ ਤੇ ਨਹੀਂ ਤਾਂ ਚਲੋ ਜੀ ਤੁਹਾਡਾ ਧਰੋ ਕਰ ਰੱਖੇ ਅਲਾਨੀਆਂ ਕੀ ਹੈ ਸਟੇਜ ਤੋਂ ਔਲਾਨ ਕਰਕੇ ਜਿਹੜੀਆਂ ਟੈਂਟ ਲਾਏ ਹੋਏ ਆੜੀਆਂ ਵਿਸ਼ਿਆਂ ਤੇ ਤੁਹਾਨੂੰ ਲੰਘਣੀ ਨਹੀਂ ਚਾਹੀਦੀ ਉਹ ਤੋਂ ਪਹਿਲੀ ਵੱਡੀ ਗੱਲ ਹੈ ਚਲੋ ਉਹਨਾਂ ਨੇ ਵੀ ਆਪਣੇ ਮਨ ਨੂੰ ਇਸ ਗੱਲ ਤੇ ਨਵੇਂ ਸਮਝਾਉਂ ਅਸੀਂ ਤਾਂ ਕਹਿ ਕੇ ਆਇਆ ਉਹਨਾਂ ਨੇ ਵੀ ਆਪਣੇ ਮੰਦਰ ਨੂੰ ਸਮਝਿਆ ਉਹ ਵੀ ਸ਼ਾਇਦ ਕਿਤਨਾ ਕਿਤੇ ਆਪਾਂ ਤੋਂ ਫਰਕ ਰਿਆ ਅਸੀਂ ਤਾਂ ਇਹ ਸਮਝਦੇ ਹਾਂ ਕਿ ਅਦੋਲਣਾ ਤੇ ਸਾਡੇ ਨਾਲ ਹਮੇਸ਼ਾ ਵੱਡੇ ਤੋਂ ਵੱਡੇ ਇਸ ਤਰ੍ਹਾਂ ਦੇ ਘਰਾਓ ਕਿਸੇ ਹੈਗੇ ਐ ਡੀਪੀਆਂ ਦੇ ਘਰਾਓ ਕੀਤੇ ਐ ਐਸਤੀਆਂ ਦੇ ਘਰਾਓ ਕੀਤੇ ਇਹੋ ਜਿਹਾ ਨੌਕਤਾ ਕਰਨ ਲਈ ਆਇਆ ਇਹ ਜੋ ਸਿੱਖਣਾ ਚਾਹੀਦਾ ਮੁਲਾਜ਼ਮਾਂ ਨੂੰ ਅਸੀਂ ਦਹੀ ਦੋਵਾਂਗੇ ਗਾਏ ਕੋਈ ਕੋਰਵਾਈ ਕਰਾਂਗੇ ਸਾਡਾ ਵੀ ਪਹਿਲਾਂ ਐਸੀ ਵੀ ਅਸੀਂ ਵੀ ਕਾਰਵਾਈ ਕਰਨੀ ਸੀ ਅਸੀਂ ਵੀ ਆਪਣੀ ਐਪਲੀਕੇਸ਼ਨ ਦੇਣੀ ਸੀ ਕਿਉਂਕਿ ਮਾਮਾ ਦੀਆਂ ਗੁੱਤਾਂ ਪੱਟੀਆਂ ਗਈਆਂ ਨੇ ਕੁੰਨੀਆਂ ਲੱਕੀਆਂ ਨੇ ਪੱਗਾਂ ਲੱਕੀਆਂ ਬਹੁਤ ਸਾਰੇ ਬੰਦੇ ਹੁਣ ਕਪੜੇ ਪਾੜੇ ਇਹ ਅਸੀਂ ਇਹ ਵੀ ਖੜੀ ਜਦੋਂ ਬੱਚੇ ਨੂੰ ਮੂੰਹੋਂ ਦੇਖਦੇ ਆ ਵੀ ਸਾਡੇ ਪਰਿਵਾਰਾਂ ਵਰਗੇ ਬੱਚੇ ਐ ਕਿਤੇ ਨਾ ਕਿਤੇ ਹੋ ਜਾਂਦੇ ਫੜਕਤਰ ਕੋਨਾ ਤੋਂ ਰਹਿ ਜਾਂਦੇ ਨੇ ਕੋਈ ਗੱਲ ਨਹੀਂ ਤੇ ਉਹ ਨਹੀਂ ਕੋਈ ਆਪਣੇ ਤੇ ਕਾਰਵਾਈ ਕਰਨੀ ਚਾਹੁੰਦੇ ਤਾਂ ਆਪਣਾ ਅਗਲਾ ਫੈਸਲਾ ਕੀ ਹੈ ਅਗਲਾ ਫੈਸਲਾ ਇਹ ਹੈ ਪਹਿਲਾਂ ਐਫ ਆਈ ਆਰ ਆ ਜਾਂਦੀ ਉਹ ਵਿਸ਼ਵਾਸ ਕਰਨ ਨੂੰ ਦਿੰਦੇ ਆ ਇਸ ਸਟੇਜ ਤੇ ਜਾ ਕੇ ਕੋਸ਼ਿਸ਼ ਅਧਿਕਾਰੀ ਜੋ ਗੱਲਬਾਤ ਅਸੀਂ ਕਰਦੇ ਆ ਉਹ ਸਟੇਜ ਤੇ ਕਰਨਗੇ ਆ ਕੇ ਤੇ ਉਹ ਤੋਂ ਬਾਅਦ ਅਸੀਂ ਇਸ ਗੱਲ ਤੇ ਐਫ ਆਈ ਆਰ ਦੀ ਕਾਪੀ ਆ ਜਾਂਦੀ ਹੈ ਕੇਤੀ ਐਫ ਆਈ ਆਰ ਕੋਲੇ ਚਲਿਆ ਜਾਂਦਾ ਹੈ ਦੇਖਦੇ ਆ ਫਿਰ ਕਿੰਨਾ ਚਿਰ ਉਹਨਾਂ ਨੂੰ ਗ੍ਰਿਫਤਾਰ ਕਰਤਾ ਤਾਂ ਤਾਂ ਕਰਦੇ ਆ ਤੇ ਨਹੀਂ ਫਿਰ ਦੁਬਾਰਾ ਕਾਲੂ ਤਰਨਾ ਹੋਏਗਾ ਜੀ ਕਾਲੂ ਤਰਨਾ ਹੋਏਗਾ ਇਹ ਜ ਹੇਤਾ ਕਰਨਾ ਹੈਗਾ ਜਦੋਂ ਜਦ ਸਾਡੇ ਕੋਲ ਐਫ ਆਈ ਆਰ ਦੀ ਕਾਪੀ ਨਹੀਂ ਆ ਜਾਂਦੀ ਸਾਡੀ ਫਸਲੀ ਕਾਪੀ ਤੇ ਹੋ ਜਾਂਦੀ ਹੈ ਐਫ ਆਈ ਆਰ ਦੀ ਕਾਪੀ ਦੇ ਉੱਤੇ ਉਹਦੇ 'ਚ ਇਹ ਆਇਆ ਵੀ ਉਹਨਾਂ ਨੇ ਕਿਹਾ ਜਲਦੀ ਅਸੀਂ ਤੁਹਾਨੂੰ ਕਾਪੀ ਦੇਵਾਂਗੇ ਅਸੀਂ ਇਸ ਧਰਮੇ ਨੂੰ ਚਲਾਉਣ ਬਾਰੇ ਜੀ ਸਾਰੀ ਗੱਲਬਾਤ ਹੈ ਮੋਰਚੇ ਦੀ ਲੀਡਰਸ਼ਿਪ ਨਾਲ ਵਿਚਾਰਾਂ ਗੌਰ ਜਾ ਕੇ ਜੇ ਤੁਹਾਨੂੰ ਇਹ ਲੱਗਿਆ ਵੀ ਆਰ ਬਾਕੀ ਜੋ ਉਹਨਾਂ ਨੇ ਸਾਡੇ ਨਾਲ ਕਮਿਟਮੈਂਟ ਕੀਤੀ ਹੈ ਸਟੇਟ ਉਹ ਕਰਨਗੇ ਕਮਿਟਮੈਂਟ ਉਹ ਕਮਿਟਮੈਂਟ ਤੇ ਖੜੇ ਉਤਰੋ ਦੀ ਗੱਲ ਉਹਨਾਂ ਨੇ ਕਹੀ ਤਾਂ ਅਸੀਂ ਵਿਚਾਰ ਲਾਂਗੇ ਮੋਰਚੇ ਦੀ ਮੀਟਿੰਗ ਦੇ ਖਿਲਾਫ ਐਫਆਈਆਰ ਦਰਜ ਕਰਦੇ ਜੋ ਐਪਲੀਕੇਸ਼ਨ ਦੇ ਵਿੱਚ ਨਾਮ ਆਏਗੇ ਨੇ ਪੱਕੂ ਪੰਖ ਜਨਤਾ ਚਾਉਲਾ ਮਨਦੀਪ ਸਿੱਧੂ ਹੋਰ ਵੀ ਅਰਾ ਵਗੈਰਾ ਜੋ ਇਹਨਾਂ ਦੇ ਨਾਮ ਆਏਗੇ ਨੇ ਉਹਨਾਂ ਸਾਰੇ ਬੰਦਿਆਂ ਦੇ ਐਫਆਈਆਰ ਦਰਜ ਹੋ ਗਏ ਇਹਦੇ ਚ ਪੜਤਾਲ ਕਰਕੇ ਹੋਰ ਬਹੁਤ ਸਾਰੇ ਬੰਦੇ ਆ ਹੋ ਸਕਦਾ ਵੀ 15 ਬੰਦੇ ਆ 20 ਬੰਦੇ ਆ 21 ਬੰਦੇ ਆ ਕਿੰਨੇ ਆੜੀ ਸਾਰੇ ਤੇ ਹੋਣੇ ਚਾਹੀਦੇ ਆ ਫਾਈ ਠੀਕ ਠੀਕ ਅੱਜ ਜਿਹੜੇ ਕਿਸਾਨਾਂ ਆ ਕੇ ਦੇਖਣ ਲਈ ਆਏ ਨੇ ਜਿਹੜੇ ਕਿਹਾ ਹੈਗਾ ਪਾਰਵਾਈ ਕਰਦੇ ਵਿੱਚ ਕਾਹਨ ਦੀ ਜਿਹੜਾ ਪ੍ਰੋਟੈਸਟ ਅੱਜ ਕਿਸਾਨਾਂ ਨੇ ਸੰਗਠਿਤ ਕਿਸਾਨ ਮੋਰਚਾ ਨੇ ਅੱਜ ਜਿਹੜਾ ਹੈਗਾ ਕੌਲ ਦਿੱਤੀ ਸੀਗੀ ਉਹਦੇ ਸੰਦਰਭ ਦੇ ਵਿੱਚ ਜਿਹੜਾ ਹੈਗਾ ਉਹਨੇ ਕੁਝ ਮੰਗਾਂ ਸੀਗੀਆਂ ਤੇ ਉਹ ਮੰਗਾਂ ਜਿਹੜੀਆਂ ਨੇ ਅ ਅਡਰੈਸ ਹੋ ਚੁੱਕੀਆਂ ਹੈਗੀਆਂ ਨੇ ਕੋਈ ਅਪਗ੍ਰੇਡ ਪੀਸ ਕੋਲ ਦਾ ਕਰਨਾ ਕਰ ਰਹੇ ਹੈਗੇ ਨੇ ਤੇ ਦਰਾਨੀ ਤਾਰ ਮੈਂ ਇੱਕ ਨਿੱਕਾ ਜਿਹਾ ਰਿসিডেন্ট ਜਿਹੜਾ ਹੈਗਾ ਉਹ ਰਿਪੋਰਟ ਹੋਇਆ ਸੀਗਾ ਕਿ ਸਾਡੇ ਕੁਝ ਮਜ਼ਦਮਾਨਾਂ ਦੇ ਨਾਲ ਜਿਹੜਾ ਹੈਗਾ ਕਈ ਸੁਣੀ ਹੋਈ ਸੀ ਕਿ ਮੁਰਚੇ ਦੇ ਕੁਝ ਜਿਹੜਾ ਹੈਗਾ ਵਰਕਰਾਂ ਦੀ ਤੇ ਉਹ ਪਰਤਾਲ ਦੀ ਹੈਗੀ ਜੀ ਪਰਤਾਲ ਚ ਹੋਇਆ ਉਸ ਤਰ੍ਹਾਂ ਜਿਹੜਾ ਹੈਗਾ ਮੇਕਰੀ ਹੁੰਦੀ ਹੈ ਨਾ ਮੰਨ ਲਓ ਕਿ ਕੀ ਇਹ ਵੀ ਕੋਈ ਦਾ ਮਾਮਲਾ ਕਰਕੇ ਇਸ ਦਾ ਵਾਅਦਾ ਕੀਤਾ ਜਾਵੇ ਸੀ ਦੇ ਕਿ ਇਹ ਜੀ ਮਜ਼ਦੂਰ ਇਨਵੋਲ ਹੋਇਆ ਮਤਲਬ ਕੀ ਜਰਾ ਚੋਰੀ ਕਰਨ ਵਾਲਾ ਮਤਲਬ ਕੀ ਕੋਈ ਇਨਵੈਸਟੀਗੇਸ਼ਨ ਪੇਰਤਾ ਨਹੀਂ ਕਰੀ ਪਰ ਇਹ ਪੁਰਾਣਾ ਮੈਟਰ ਹੈ ਜੋ ਆਲਰੇਡੀ ਅਫੇਅਰ ਹੋਈ ਹੋਈ ਹੈ ਇਹਨਾਂ ਚ ਕਿਸਾਨਾਂ ਨੂੰ ਕੁਝ ਮੰਗਾ ਸੀਗੀਆਂ ਇਹ ਵਿੱਚ ਜਿਹੜਾ ਇੱਕ ਟਾਲੀ ਮਿਲੀ ਸੀ ਕਿ ਹੋਰ ਸਬੰਧ ਕਾਰਵਾਈ ਤੇ ਇੱਕ ਹੋਰ ਜਿਹੜਾ ਹੈਗਾ 211 ਸਬੰਧੀ ਸੀ ਉਹਦੀ ਦਰਖਾਸਤ ਕਿਸਾਨਾਂ ਨੇ ਦਿੱਤੀ ਹੈਗੀ ਉਹਦੀ ਅਸੀਂ ਪ੍ਰਕਾਸ਼ ਕਰਨੇ ਦੀ ਵਾਜਬ ਕਰਦੇ ਜਿਹੜੀ ਅਸੀਂ ਕਮਿਸ਼ਨ ਹੈ ਹਾਂ ਜੀ ਕਿ ਤਾ 11 ਨੂੰ ਵਾਪਸ ਕਰਨ ਦੀ ਮੰਗ ਕੀਤੀ ਗਈ ਹੈ ਕੀ ਮੰਗ ਕਰ ਰਹੇ ਸਬੰਧੀ ਜਿਹੜਾ ਹੈਗਾ ਜਿਹੜਾ ਚਨੀਰ ਅਸਰਾ ਦੇ ਨਾਲ ਜਿਹੜਾ ਧਿਆਨ ਦੇਣ ਵਿੱਚ ਲਿਆ ਕੇ ਅ ਜਿਹੜੀ ਐਫ ਆਰ ਬਰਜੂਮ ਤੋਂ ਬਾਅਦ ਜਿਹੜੀ ਇਨਵੈਸਟੀਗੇਸ਼ਨ ਹੈ ਸੀਆਈ ਪਟਿਆਲਾ ਨੇ ਤਾਂ ਕਹਿੰਦਾ ਕਲਾਸ਼ ਕਲਾਸ਼ ਹੋਇਆ ਜੀ ਉਹ ਕਹਿੰਦੇ ਵੀ ਅਸੀਂ ਕਾਰਵਾਈ ਕੋਈ ਨਹੀਂ ਕਰਾਣੀ ਕਿਉਂਕਿ ਅਕੀ ਵੀ ਡੀਐਸਪੀ ਦੇ ਪੱਤਰ ਤੋਂ ਲਿਖਤੀ ਰਿਸ਼ਾਇਦੇ ਨਹੀਂ ਕੀਤੀ ਨਹੀਂ ਲੱਗਦਾ ਵੀ ਕੋਈ ਆਪਾ ਤੁਸੀ ਸਮਝੋ ਤਾਂ ਕਿੱਥਾ ਬੋਲਦੀ ਨਿਕੀ ਨੋਟਿਸ ਕਪਲ ਜੀ ਇਹ ਪੜਤਾਲ ਦੇ ਦੇ ਨਾ ਮੈਂ ਤਾਂ ਕਹਿੰਦੇ ਅਸੀਂ ਤਾਂ ਇਹਨਾਂ ਨੂੰ ਦਰਖਾਸਤ ਹੈਗੀ ਹੈ ਮੈਟਰ ਦਾ ਜਾਤ ਦਾ ਮੈਟਰ ਹੈ ਜਿਵੇਂ ਅੱਗੇ ਦੋ ਹੀ ਬਿਆਨ ਦੇ ਵਿੱਚ ਆ ਬਿਆਨ ਦੇ ਰਾਤੀ ਕਹਿੰਦੇ ਨਵੀਂ ਨੀ ਬਿਲਕੁਲ ਬਿਆਨ ਦੇ ਰਾਤੇ ਜਿਨ੍ਹਾਂ ਜਿਨ੍ਹਾਂ ਖਲਾਫ ਦੋਸ਼ ਲਾਇਆ ਉਹਨਾਂ ਤੇ ਖੜਾ ਸਕਦਾ ਹੈ ਤੇ ਪਰਚਾਹ ਦਾ ਮੈਟਰ ਦੇ ਰਿਹਾ ਹੈਗਾ ਐਪਲੀਕੇਸ਼ਨ ਦੇ ਦਿੱਤੀ ਹੈ ਕਿ ਅਸੀਂ ਦੇ ਮੁਤਾਬਕ ਬਣਦੀ ਕਾਨੂੰਨ ਦੇ ਅਨੁਸਾਰ ਕਰ ਲਈਏ ਬੁਚ ਲੈ ਆਪੋ ਨੂੰ ਕਿਤਾਬ ਦੇ ਕੋਲ ਸਾਡੀ ਮਤਲਬ ਨਿਬੜ ਕੇ ਕਰੀਏ ਜੋਨ ਬਰੂਸ ਆਲਮੋਸਟ ਲਿਬੜ ਚੁੱਕੇ ਹਨ ਬਈ ਆਕਾਨ ਕਹੇ ਕਿ ਮੈਂ ਤੇਰੇ ਐਫਆਈਆਰ ਦੀ ਕਾਪੀ ਸਾਹਮਣੇ ਰੱਖੇ ਜੀ ਅਸੀਂ ਇੱਕੋ ਲਿਖਿਆਵਾਂਗੇ ਹਾਂ ਆਪੇ ਇਹ ਗੱਲ ਜੋ ਕਿੰਨਾ ਗੱਲਬਾਤ ਹੋ ਚੁੱਕੀ ਹੈ ਕਿ ਸਾਡੀ ਅੱਥਰ ਸਾਂਝੀ ਬਣ ਚੁੱਕੀ ਹੈ ਕਿ ਕਿਨਾ ਕਿਨਾ ਦੇ ਨਾਮ ਐਡ ਕਰਨ ਦੀ ਗੱਲ ਕਰੀਏ ਇਹ ਪ੍ਰਸਤਾਵ ਉਹਦੀ ਲੈਟੀਕਸ਼ਨ ਲੱਤੀ ਹੈਗੀ ਜੀ ਵੇਖਦੇ ਚਾਹਾਂਗੇ ਧੰਨਵਾਦ